ਠੀਕ ਬੈਠ ਜੀ,
Speaker Sahib, Speaker Sahib, Bajwa Sahib, please have some patience and decency to listen.
ਠੀਕ। ਚਲੋ ਹੁਣ ਗੱਲ ਤਾਂ ਸੁਣ ਲਓ ਨਾ ਜੀ।
Bajwa Sahib, Bajwa Sahib, please ਬੈਠੋ, ਬੈਠੋ, ਬੈਠੋ।
ਜੀ ਜੀ ਹਾਂਜੀ ਹਾਂ ਜੀ,
Let me, ਇੱਕ ਮਿੰਟ ਜੀ, let me let me put it to rest. Bajwa Sahib, ਉਹ ਯਾਰ ਸਰ ਕਹੋ ਤਾਂ ਸਹੀ ਨਾ ਜੀ ਇਹਨਾਂ ਨੂੰ।
ਤੁਸੀਂ ਤੁਸੀਂ ਆਪਣੀ ਗੱਲ ਖਤਮ ਕਰੋ ਜੀ, ਮੈਂ ਬਹਿਸ ਸ਼ੁਰੂ ਕਰਾਉਣੀ ਹੈ। ਮੈਂ ਉਹੀ, your your mic is on, you can speak. Yes
ਇੱਕ minute Bajwa Sahib, Bajwa Sahib, Bajwa Sahib, this is Bajwa Sahib, please ਬੈਠੋ, ਮੈਂ ਤੁਹਾਨੂੰ ਰਿਕੁਐਸਟ ਕਰ ਰਿਹਾ, ਪਲੀਜ਼ ਬੈਠੋ।
sir, a minister can stand up any time and he can speak.
ਮੈਂ Bajwa Sahib,
Please. Yes, yes, ਹਾਂਜੀ ਜੀ, ਆਪ ਮੰਤਰੀ ਜੀ ਗੱਲ ਖਤਮ ਕਰੋ ਆਪਦੀ।
ਨਹੀਂ, ਇਹ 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 ਸਵਾਲ ਨਹੀਂ ਆਉਂਦਾ ਜੀ। ਕੋਈ ਹਾਈਵੇ ਜਾਂ ਮਾਈਵੇ ਜਾਂ ਹਾਈਵੇ ਕੰਮ ਥੋੜਾ ਜੀ ਉਰੇ। ਇਹ ਡੈਮੋਕ੍ਰੇਸੀ ਦਾ ਪਵਿੱਤਰ ਮੰਦਰ ਹੈ। ਇੱਥੇ ਇੱਥੇ numbers numbers matter. Bajwa Sahib, Bajwa Sahib, this is this is this is not the conduct that a senior person should be uh, given.
ਜੋ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ ਜੀ। ਅਮਨ ਜੀ ਗੱਲ ਖਤਮ ਕਰੋ ਜੀ।
ਮੈਂ ਛੱਡ ਮੈਂ ਛੱਡਣ ਲੱਗਿਆ ਜੀ। ਬਾਜਵਾ ਸਾਹਿਬ,
ਮੰਤਰੀ ਜੀ ਗੱਲ ਖਤਮ ਕਰੋ, ਆਪਾਂ ਅੱਗੇ ਤੁਰੀਏ ਜੀ।
ਦੇਖੋ ਦੇਖੋ ਸਪੀਕਰ ਸਾਹਿਬ, ਇਸ ਤਰ੍ਹਾਂ ਹੈ, ਇਸ ਤਰ੍ਹਾਂ ਹੈ।
ਗੱਲ ਖਤਮ ਕਰੋ।
You you please don't accept, even your people are not accepting you. Please sit down, please sit down. Oh, this is ridiculous. ਅੱਜ ਕਮਾਲ ਵੀ ਪਈ ਹੈ, ਕਮਾਲ ਵੀ ਪਈ ਹੈ। ਤੁਸੀਂ ਬੈਠੋ ਇੱਕ ਮਿੰਟ ਸਰ, ਕਮਾਲ ਵੀ ਪਈ ਹੈ ਜੀ, ਇਹ ਤਰੀਕਾ ਕੋਈ ਹੈ? ਇੱਕ ਮਿੰਟ, ਇੱਕ ਮਿੰਟ, ਆਪ ਤੁਸੀਂ ਆਪ ਤੁਸੀਂ ਇੱਕ ਮਿੰਟ ਰਾਣਾ ਜੀ, ਇੱਕ ਮਿੰਟ ਬੈਠੋ, ਇੱਕ ਮਿੰਟ, ਅਹ, ਇੱਕ ਮਿੰਟ ਬਾਬਾ ਜੀ ਦੁਬਾਰਾ ਨਾ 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 ਨਾ, please please, my my humble request is ਬੈਠੋ ਨਾ। This is no way, this is no way.
Chair address ਕੀਤਾ ਜਾਵੇ।
ਤੁਸੀਂ ਗੱਲ ਕਰ ਲਈ, ਮੈਨੂੰ ਕਰਨ ਦਿਓ।
ਮੰਤਰੀ ਜੀ ਚੇਅਰ ਐਡਰੈਸ ਕਰੋ।
ਮੈਂ ਮੈਂ ਕੱਲ ਨੂੰ ਮੈਂ ਕੱਲ ਨੂੰ ਐਜ਼ ਪਾਰਟੀ ਪ੍ਰੈਜ਼ੀਡੈਂਟ, ਸਪੀਕਰ ਸਾਹਿਬ, ਸਪੀਕਰ ਸਾਹਿਬ, ਮੈਂ ਐਜ਼ ਪਾਰਟੀ ਪ੍ਰੈਜ਼ੀਡੈਂਟ ਮੈਂ ਗੱਲ ਨੂੰ ਮੁਕਾਉਣਾ ਚਾਹੁੰਦਾ ਕਿ ਹੋਰ ਡਿਸਕਸ਼ਨਸ ਕਰਨੀਆਂ ਨੇ। Speaker Sahib,
I have allowed him to speak.
Bajwa Sahib,
Yes, he can speak. ਜੀ ਜੀ
Bajwa Sahib, ਰਾਣਾ ਜੀ ਬੈਠੋ। ਮੈਂ ਗੱਲ ਨੂੰ ਮੁਕਾਉਣ ਲੱਗੇ ਜੀ, ਬੈਠੋ ਤਾਂ ਸਹੀ ਤੁਸੀਂ। ਉਹਨਾਂ ਨੂੰ ਇੱਕ ਮਿੰਟ, ਮੈਂ ਆਈ ਪ੍ਰੋਮਿਸ, ਬਾਜਵਾ ਸਾਹਿਬ ਨੂੰ ਛੱਡ ਕੇ ਮੈਂ ਤੁਹਾਨੂੰ ਪ੍ਰੋਮਿਸ ਕਰਦਾ, ਮੈਂ ਗੱਲ ਨੂੰ ਮੁਕਾਉਣ ਲੱਗਿਆ ਹੁਣ। ਮੈਂ ਰਾਣਾ ਜੀ, ਮੈਂ ਗੱਲ ਨੂੰ ਮੁਕਾਉਣ ਇੱਕ ਮੈਂ ਗੱਲ ਨੂੰ ਮੁਕਾਉਣ ਲੱਗਿਆ, ਬਿਠਾਓ ਇਹਨਾਂ ਨੂੰ। ਮੇਰੀ ਸੁਣ ਲਓ ਇੱਕ ਮਿੰਟ ਗੱਲ। ਨਹੀਂ, ਕੋਈ ਮਾਫੀ ਨਹੀਂ। ਉਹ ਸਰ ਸਰ ਰਾਣਾ ਜੀ, ਉਹ ਯਾਰ ਇੱਕ ਮਿੰਟ, ਇੱਕ ਮਿੰਟ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਇੱਕ ਮਿੰਟ ਬੈਠੋ, ਬੈਠੋ, ਬੈਠੋ,
ਮੈਂ ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠੋ, ਬੈਠੋ ਪਲੀਜ਼, ਪਲੀਜ਼ ਬੈਠੋ, ਅੱਗੇ ਚੱਲਣ ਦਿਓ, ਪਲੀਜ਼ ਬੈਠੋ, ਬੈਠੋ ਜੀ, ਬੈਠੋ ਬੈਠੋ ਬੈਠੋ।
ਬਹਿ ਜਾਓ ਜੀ, ਬਹਿ ਜਾਓ। ਮੇਰੇ ਸਾਰਿਆਂ ਨੂੰ ਤੁਸੀਂ ਬੈਠੋ, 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 ਬੈਠੋ ਯਾਰ, ਬੈਠੋ। ਆਪਾਂ ਇਹਨਾਂ ਵੈਸੇ ਬੈਠੋ, ਬਹਿ ਜਾਓ ਯਾਰ, ਇੱਕ ਮਿੰਟ ਗੱਲ ਕਰ ਦੋ ਯਾਰ, ਕਮਾਲ ਕਰੀ ਜਾਂਦੇ ਹੋ।
ਅ, ਅਮਨ ਜੀ ਬੈਠੋ ਜੀ।
ਇੱਕ ਮਿੰਟ ਜੀ, ਨਾ ਇਸ ਤਰ੍ਹਾਂ ਜੀ, ਮੇਰੀ ਤੁਹਾਨੂੰ ਮੇਰੀ ਤੁਹਾਨੂੰ ਮੇਰੀ ਤੁਹਾਨੂੰ ਹੱਥ ਬੰਨ ਕੇ ਰਿਕਵੈਸਟ ਆ।
ਚਲੋ
ਓਕੇ ਪਲੀਜ਼ Bajwa Sahib, Bajwa ਸਾਹਿਬ, ਇੱਕ ਮਿੰਟ ਜੀ, ਇੱਕ ਮਿੰਟ, ਇ- ਇੱਕ ਮਿੰਟ
ਠੀਕ, you don't ਜੀ ਬੋਲੋ ਜੀ। ਅਮਨ ਜੀ ਆਪਦੀ ਗੱਲ ਕਰੋ, ਆਪਣੀ ਗੱਲ ਕਰੋ।
ਬੋਲਣ ਦੋ। ਮੈਂ ਮੈਂ ਨਹੀਂ ਨਾ, ਮੈਂ ਐਡਰੈਸ ਕਰਦਾ।
Do you address the chair. ਜੀ
ਅੱਛਾ ਇੱਕ ਮਿੰਟ ਬਾਜਵਾ ਸਾਹਿਬ, ਮੇਰੇ ਮੇਰੇ
ਸੀਟਾਂ ਤੇ ਬੈਠਣ ਦੀ ਕਿਰਪਾ ਕਰਕੇ ਸੀਟਾਂ ਤੇ ਬੈਠਣ ਦੀ ਕਿਰਪਾਲਤਾ ਕਰੋ।
ਸਾਡੇ ਬਾਜਵਾ ਸਾਹਿਬ, ਬਾਜਵਾ ਸਾਹਿਬ, ਤੁਸੀਂ ਕਹਿੰਦੇ ਹੋ ਨਾਲ ਨੇ, ਮੈਂ ਸਾਰਿਆਂ ਨੂੰ ਕਹੇ ਬਹਿ ਜਾਓ, ਸਾਰੇ ਸਾਡੇ ਸਾਥੀ ਬਹਿ ਗਏ, ਤੁਸੀਂ ਬਣਾ ਕੇ ਦਿਖਾਓ। ਬਾਜਵਾ ਸਾਹਿਬ
ਲਓ, ਮੈਂ ਇੱਕ ਲੀ- ਇੱਕ ਲੀ- ਇੱਕ ਮਿੰਟ, ਇੱਕ ਮਿੰਟ ਜੀ। ਲੀਡਰ ਆਫ ਆਪੋਜੀਸ਼ਨ ਵੱਲੋਂ, ਮਾਨਯੋਗ ਲੀਡਰ ਆਫ ਆਪੋਜੀਸ਼ਨ ਵੱਲੋਂ ਇੱਕ ਗੱਲ ਕਹੀ ਗਈ ਹੈ, ਭਾਵੇਂ ਉਹਨਾਂ ਦਾ ਮਾਈਕ ਆਫ ਸੀ, ਕਿ ਮੰਤਰੀ ਬੋਲ ਨਹੀਂ ਸਕਦਾ। ਜਿਹੜਾ ਇਹ ਜਿਸ ਹਿਸਾਬ ਨਾਲ ਸਾਡੀ ਇੱਕ ਇਹ ਅ, ਵਿਧਾਨ ਸਭਾ ਚੱਲਦੀ ਹੈ, ਉਹਦੇ 'ਚ ਇਹ ਕਿਹਾ ਨਹੀਂ ਗਿਆ ਹੈ, ਕਿਸੇ ਲੋਕ ਮਹੱਤਤਾ ਦੇ ਮਾਮਲੇ ਤੇ ਕਿਸੇ ਮੰਤਰੀ ਤੋਂ ਮੰਤਰੀ ਵੱਲੋਂ ਸਪੀਕਰ ਦੀ ਆਗਿਆ ਨਾਲ ਕੋਈ ਵੀ ਬਿਆਨ ਦਿੱਤਾ ਜਾ ਸਕਦਾ ਹੈ, ਪਰ ਉਸ ਸਮੇਂ ਜਦੋਂ ਬਿਆਨ ਦਿੱਤਾ ਗਿਆ ਹੋਵੇ, ਉਸ ਤੇ ਕੋਈ ਪ੍ਰਸ਼ਨ ਨਹੀਂ ਪੁੱਛਿਆ ਜਾਵੇਗਾ ਤੇ ਕੋਈ ਚਰਚਾ ਨਹੀਂ ਕੀਤੀ ਜਾਵੇਗੀ। ਇਹ ਪਰ ਇਹ ਕਿ ਇਸ ਦਿਨ ਤੋਂ ਇੱਕ ਦਿਨ ਪਹਿਲਾਂ ਜਦੋਂ ਕਿ ਉਸ ਦੇ ਦਿੱਤੇ ਜਾਣ ਦੀ ਤਜਵੀਜ਼ ਹੋਵੇ।
ਲੈ ਨਹੀਂ ਲੈਣਾ ਬਾਜਵਾ ਸਾਹਿਬ, ਉਹ ਵੀ ਲੈ ਰਿਹਾ। ਇੱਕ ਮਿੰਟ, ਇੱਕ ਮਿੰਟ, ਬੈਠ ਬੈਠ ਬੈਠ। ਸਪੀਕਰ ਸਾਹਿਬ, ਸਪੀਕਰ ਸਾਹਿਬ, ਬਾਜਵਾ ਸਾਹਿਬ,
ਤੁਸੀਂ ਚੇਅਰ ਨੂੰ ਐਡਰੈਸ ਕਰੋ।
ਬਾਜਵਾ ਸਾਹਿਬ,
ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ।
ਉਹ ਨਹੀਂ, ਮੈਂ ਨਹੀਂ ਚਲਾਉਣਾ ਹੀ ਚਾਹੁੰਦੇ ਆ ਜੀ, ਬਿਠਾਓ ਤਾਂ ਸਹੀ। ਸੈਸ਼ਨ ਚਲਾਉਣ ਲਈ ਮੈਂ ਖੜਾ ਹੋਇਆ। ਇੱਕ ਮਿੰਟ ਬਾਜਵਾ ਸਾਹਿਬ, ਸੈਸ਼ਨ ਚਲਾਉਣ ਦੇ ਲਈ ਖੜਾ ਹੋਇਆ, ਇਹਨਾਂ ਨੂੰ ਕੋਈ ਰੌਲਾ ਪਾਉਣਾ ਬੰਦ ਕਰ ਲਓ। ਤੁਸੀਂ ਤੁਸੀਂ ਜੋ ਬੋਲੇ ਜਾਂ ਪਹਿਲਾਂ ਤੁਸੀਂ ਬੋਲੋ ਤੇ ਮਗਰੋਂ ਮੈਨੂੰ ਬੋਲੇ ਦੋ ਗੱਲ। ਹਾਂ
ਅਮਨ ਜੀ, ਤੁਸੀਂ ਆਪਣੀ ਗੱਲ ਕਰੋ, ਚੇਅਰ ਨੂੰ ਐਡਰੈਸ ਕਰੋ,
ਸਪੀਕਰ ਸਾਹਿਬ, ਸਪੀਕਰ ਸਾਹਿਬ, ਮੇਰੀ ਬੇਨਤੀ ਇਹ ਹੈ, ਦੇਖੋ ਇਹ ਨਹੀਂ ਬਜਟ
ਚੇਅਰ ਨੂੰ ਐਡਰੈਸ ਕਰੋ। ਠੀਕ ਹੈ,
ਬਜਟ ਦੇ ਉੱਪਰ ਹੀ ਡਿਸਕਸ਼ਨ ਕਰਨ ਦੇ ਲਈ,
ਬੈਠੋ ਪੱਪੀ ਜੀ, ਬੈਠੋ ਪੱਪੀ ਜੀ, ਬੈਠੋ।
ਬਜਟ ਦੇ ਉੱਪਰ ਡਿਸਕਸ਼ਨ ਲਈ ਹੀ ਕੰਮ ਕਰਨਾ।
ਅਮੋਲਕ ਜੀ ਬੈਠੋ, ਅਮੋਲਕ ਜੀ ਬੈਠੋ, ਬੈਠੋ, ਬੈਠੋ ਪੱਪੀ ਜੀ ਬੈਠੋ।
ਇਹਨਾਂ ਨੂੰ ਦੋ ਮਿੰਟ ਬਿਠਾ ਲਓ ਯਾਰ, ਕੀ ਖਾ ਕੇ ਆਏ ਨੇ ਸਵੇਰੇ, ਕਿਉਂ ਰੌਲਾ ਪਾਇਆ?
ਅਮਨ ਜੀ, ਅਮਨ ਜੀ, ਤੁਸੀਂ ਆਪਣੀ ਗੱਲ ਕਰੋ ਯਾਰ।
ਕੋਈ ਸੁਣਨ ਨੂੰ ਤਾਂ ਤਿਆਰ ਹੋਵੇ ਜੀ।
ਤੁਸੀਂ ਕੀ ਤੁਸੀਂ ਗੱਲ ਕਰੋ,
ਬੈਠੋ ਤੁਸੀਂ ਤਾਂ ਬਹਿ।
ਤੁਸੀਂ ਗੱਲ ਕਰੋ ਜੀ।
ਗੱਲ ਇਹ ਹੈ, ਕਰ ਰਿਹਾ ਜੀ
ਆਪਣਾ ਮੈਂ ਮੈਂ ਆਪੋਜੀਸ਼ਨ ਦੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਆਪਣੀਆਂ ਸੀਟਾਂ ਤੇ ਬੈਠਣ ਔਰ ਮੰਤਰੀ ਜੀ ਜੋ ਬਿਆਨ ਦਿੰਦੇ ਆ, ਉਹਨਾਂ ਨੂੰ ਬਿਆਨ ਦੇਣ ਦੇ।
ਬਾਜਵਾ ਸਾਹਿਬ,
ਉਸ ਤੋਂ ਬਾਅਦ ਆਪਾਂ ਅਗਲਾ ਬਿਜ਼ਨਸ ਲੈਂਦੇ ਆ।
ਇਸ ਤਰ੍ਹਾਂ
ਜੀ ਮੰਤਰੀ ਜੀ।
ਇਸ ਸਪੀਕਰ ਸਾਹਿਬ, ਇਸ ਤਰ੍ਹਾਂ ਸਪੀਕਰ ਸਾਹਿਬ, ਇਸ ਤਰ੍ਹਾਂ ਹੈ ਕਿ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ ਨੰਬਰਸ ਮੈਟਰ ਕਰਦੇ ਹੁੰਦੇ ਨੇ, ਹੈੱਡ ਕਾਊਂਟ ਮੈਟਰ ਕਰਦਾ ਹੁੰਦਾ ਹੈ। ਮੈਨੂੰ ਇਹ ਉਮੀਦ ਬਾਜਵਾ ਸਾਹਿਬ ਤੋਂ ਨਹੀਂ ਸੀਗੀ ਕਿ ਮਾਈ ਵੇ ਜਾਂ ਹਾਈਵੇ ਵਾਲਾ ਐਟੀਟਿਊਡ ਇਹਨਾਂ ਦਾ ਇੱਥੇ ਹੋਊਗਾ। ਹੁਣ ਕਹਿੰਦੇ ਇਹ ਤੁਸੀਂ ਗੀਤ, ਸੀਚੇਵਾਲ ਸਾਹਿਬ ਆ, ਇਹਨਾਂ ਨੂੰ ਗੀਤ ਲੱਗਦਾ ਹੈ। ਬਹਿ ਤਾਂ ਜਾਓ ਯਾਰ, ਇੰਨਾ ਭਗੌੜੇ।
ਨਾਰੇ ਰਿਕਾਰਡ ਨਾ ਕੀਤੇ ਜਾਣ।
ਮੈਂ ਕਹਿੰਦਾ ਬਾਜਵਾ ਸਾਹਿਬ, ਭਗੌੜੇ ਹੋ ਤੁਸੀਂ ਤਾਂ ਯਾਰ, ਭਗੌੜੇ ਹੋ ਤੁਸੀਂ ਤਾਂ, ਇਹ ਸੁਣਦੇ ਵੀ ਨਹੀਂ ਹੈਗੇ। ਮੈਂ ਕਹਿੰਦਾ ਰੈਜ਼ੋਲੂਸ਼ਨ ਹੀ ਤਾਂ ਲੈ ਆਈਏ। ਸਪੀਕਰ ਸਾਹਿਬ, ਮੈਂ ਕਹਿੰਦਾ ਇਹੋ ਜਿਹੇ ਭਗੌੜੇ ਤੁਸੀਂ ਸੁਣਨ ਨੂੰ ਤਿਆਰ ਨਹੀਂ ਹੈਗੇ। ਆਪ ਦੀ ਗੱਲ ਕੱਲ ਬੋਲਣ ਲੱਗੇ ਤੁਹਾਨੂੰ ਪਤਾ ਨਹੀਂ ਲੱਗਿਆ ਹੈਗਾ, ਤੇ ਅੱਜ ਤੁਸੀਂ ਰੌਲਾ ਪਾਈ ਜਾਂਦੇ ਹੋ ਕਿ ਗੀਤ ਹੈ ਸੀਚੇਵਾਲ ਦਾ। ਸੀ- ਗੀਤ ਦੀ ਸਕ੍ਰਿਪਟ ਤਾਂ ਤੁਸੀਂ ਆਪ ਲਿਖੀ ਹੈ। ਸੋ ਸਪੀਕਰ ਸਾਹਿਬ,
ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ, ਬਾਕੀ ਸਦਨ ਦਾ ਜਿਹੜਾ ਇਹ ਕਾਰੋਬਾਰ ਆ ਉਹ ਚੱਲਣ ਦੇਣ। ਔਰ ਮੈਂ ਇੱਕ ਗੱਲ ਬਿਲਕੁਲ ਇਸ ਗੱਲ ਨਾਲ ਮੈਂ ਸਹਿਮਤ ਹਾਂ ਕਿ ਕਿਸੇ ਵੀ ਸੰਤ ਮਹਾਪੁਰਸ਼ ਦੀ ਮਰਿਆਦਾ ਦੇ ਖਿਲਾਫ ਕਿਸੇ ਵੱਲੋਂ ਸਿਰਫ ਉਹਦੇ ਨਾਂ ਕਰਕੇ ਨਹੀਂ ਬੋਲਿਆ ਜਾਣਾ ਚਾਹੀਦਾ। ਸੋ ਸਾਨੂੰ ਸੰਤਾਂ ਮਹਾਪੁਰਸ਼ਾਂ ਦੀ ਮਰਿਆਦਾ ਨੂੰ ਬਣਾ ਕੇ ਰੱਖਣਾ ਚਾਹੀਦਾ।
ਸਪੀਕਰ ਸਾਹਿਬ, ਇਸ ਤਰ੍ਹਾਂ ਕਿ ਡੈਮੋਕ੍ਰੇਸੀ ਦੇ ਵਿੱਚ ਹੈੱਡ ਕਾਊਂਟ ਜਿਹੜਾ ਉਹ ਮੈਟਰ ਕਰਦਾ ਹੈ।
ਸੋ ਅਮਨ ਜੀ ਜੀ
ਮੈਂ ਮੈਂ ਬੇਨਤੀ ਕਰਦਾ ਕਿ ਇਹਨਾਂ ਨੂੰ ਇਹਨਾਂ ਨੂੰ ਵੀ ਇਹਨਾਂ ਦਾ ਪਤਾ ਲੱਗ ਜਾਊਗਾ ਕਿ ਕਿੰਨੇ ਕੁ ਬੰਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਸੋਚ ਦੇ ਨਾਲ ਸਹਿਮਤ ਨੇ। ਸੋ ਇਹਨਾਂ ਨੂੰ ਚਾਨਣ ਕਰਨ ਦੇ ਲਈ ਮੈਂ ਬੇਨਤੀ ਕਰੂੰਗਾ, ਕਿਉਂਕਿ ਸਾਡੇ ਮੈਂਬਰਸ ਨੇ ਜਿਹੜੇ, ਇਹਨਾਂ ਨੂੰ ਇਹ ਤਕਲੀਫ ਹੋ ਰਹੀ ਹੈ, ਅਹ ਸਾਡੇ ਬੰਦੇ ਅਹ, ਇਸ ਗੱਲ ਤੋਂ ਆਹਤ ਨੇ ਕੱਲ ਦੇ ਵੀ ਕਿਹੋ ਜਿਹੀ ਸ਼ਬਦਾਵਲੀ ਇਹਨਾਂ ਨੇ ਠੇਕੇਦਾਰ ਤੇ ਹੋਰ ਪਤਾ ਨਹੀਂ ਕੀ ਕੁਝ ਬਾਜਵਾ ਸਾਹਿਬ ਨੇ ਕਹਿੰਦਾ ਸੀਚੇਵਾਲ ਸਾਹਿਬ ਬਾਰੇ। ਸੋ ਮੈਂ ਬੇਨਤੀ ਕਰੂੰਗਾ ਮੈਂ ਬੇਨਤੀ ਕਰੂੰਗਾ ਕਿ ਸਾਡੇ ਸਿੱਖਿਆ ਮੰਤਰੀ, ਉਹਨਾਂ ਨੇ ਵੀ ਅੱਜ ਬੜੇ ਇਮੋਸ਼ਨਲ ਹੋ ਕੇ ਇਹਦੇ ਬਾਰੇ ਗੱਲ ਕੀਤੀ ਹੈ। ਮੈਂ ਬੇਨਤੀ ਕਰੂੰਗਾ ਕਿ ਇਸ ਤੋਂ ਮਗਰੋਂ ਉਹ ਆਪਦੀ ਗੱਲ ਕਹਿ ਲੈਣ। ਅਸੀਂ ਤੁਹਾਨੂੰ ਪ੍ਰੋਮਿਸ ਕਰਦੇ ਹਾਂ ਕਿ ਸਾਡੇ ਵੱਲੋਂ ਇਹ ਤੋਂ ਬਾਅਦ ਕੋਈ ਡਿਸਕਸ਼ਨ ਨਹੀਂ ਹੋਊਗੀ। ਅਸੀਂ ਬਜਟ ਦੇ ਉੱਪਰ ਕੰਸਟਰਕਟਿਵ ਤੇ ਪੋਜ਼ਿਟਿਵ ਡਿਸਕਸ਼ਨ ਕਰਨੀ ਚਾਹੁੰਦੇ ਹਾਂ। ਇਹਨਾਂ ਕੋਲ ਹੈ ਹੀ ਕੁਝ ਨਹੀਂ ਇਕੱਲਾ ਰੌਲੇ ਤੋਂ ਇਲਾਵਾ। ਸੋ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਅਹ, ਹਰਜੋਤ ਬੈਂਸ ਜੀ ਨੂੰ ਪੰਜ ਮਿੰਟ ਉਹ ਗੱਲ ਕਰਨੀ ਚਾਹੁੰਦੇ ਨੇ, ਉਹ ਤੋਂ ਬਾਅਦ ਆਪਾਂ ਪ੍ਰੋਸੀਡ ਕਰੀਏ।
ਸਰਦਾਰ ਹਰਜੋਤ ਸਿੰਘ ਬੈਂਸ।
ਮਾਨਯੋਗ ਸਪੀਕਰ ਸਾਹਿਬ, ਮੈਂ ਇੱਕ ਨਿੰਦਾ ਪ੍ਰਸਤਾਵ as per rules of this house ਇਸ ਵਿਧਾਨ ਸਭਾ ਦੇ ਫਲੋਰ ਤੇ ਲੈ ਕੇ ਆਂਦਾ।
ਜੋ ਅਲਫਾਜ਼ ਜੋ ਅਲਫਾਜ਼ ਦੀ ਵਰਤੋਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਸੰਤ ਸੀਚੇਵਾਲ ਜੀ ਦੇ ਖਿਲਾਫ ਠੇਕੇਦਾਰ ਕਹਿ ਕੇ ਕੀਤੀ ਗਈ ਅਤੇ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਕਾਲੀ ਵੇਈਂ ਖਿਲਾਫ ਕੀਤੀ ਗਈ, ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਇੱਕ ਨਿੰਦਾ ਪ੍ਰਸਤਾਵ ਰੱਖਦਾ ਹਾਂ ਅਤੇ ਮੰਗ ਕਰਦਾ ਹਾਂ ਕਿ ਇਸ ਦੀ VOTING ਅਤੇ ਮੰਗ ਕਰਦਾ ਹਾਂ ਕਿ ਇਸ ਦੀ VOTING ਹੱਥ ਖੜੇ ਕਰਾ ਕੇ ਕੀਤੀ ਜਾਵੇ। ਮੈਂ ਇਹ ਪ੍ਰਸਤਾਵ ਫਲੋਰ ਤੇ ਰੱਖਦਾ, ਹੱਥ ਖੜੇ ਕਰਾ ਕੇ VOTING ਕੀਤੀ ਜਾਵੇ।
ਬੈਠੋ, ਸਾਰੇ ਬੈਠ ਗਏ, ਤੁਸੀਂ ਵੀ ਬੈਠੋ, ਬੈਠੋ, ਬੈਠੋ। ਹੁਣ ਪ੍ਰਸਤਾਵ ਪੇਸ਼ ਕੀਤਾ ਗਿਆ ਅਤੇ ਪੜ੍ਹਿਆ ਗਿਆ ਸਮਝਿਆ ਜਾਵੇ। ਮੈਂ ਦੁਬਾਰਾ ਬੋਲ ਦਿੰਦੇ ਆ, ਦੁਬਾਰਾ ਬੋਲ ਦਈਏ, ਦੁਬਾਰਾ ਪੇਸ਼ ਕਰਾ ਦਿੰਦੇ ਆ। ਬਿਲਕੁਲ। ਜਿਹੜੇ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਨੂੰ ਹਾਂ ਕਹਿਣ, ਹੱਥ ਹੱਥ ਖੜੇ ਕਰਕੇ ਹਾਂ ਕਹਿਣਾ ਹੈ ਜੀ। ਗਿਣਤੀ ਕਰ ਲਓ ਜੀ, ਗਿਣਤੀ ਕਰ ਲਓ, ਗਿਣਤੀ ਕਰ ਲਓ। ਯੈਸ। ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਨੂੰ ਨਾ ਕਹਿਣ, ਕੀ ਤੁਸੀਂ ਮੈਂ ਸਮਝਦਾ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ ਮੰਤਰੀ ਜੀ।
ਮੇਰੀ ਇੱਕ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ। ਹਾਂ ਹਾਂ ਸਾਰੇ ਪੰਜਾਬ ਨੇ ਸੁਣ ਲਈ ਨਾ, ਇੱਕ ਦਿਨ ਇਹ ਘੱਟੋ ਘੱਟ ਇਹਨਾਂ ਬਾਰਾਂ ਦੀਆਂ ਵੋਟਾਂ ਕਰਾ ਲਓ, ਇਹਨਾਂ ਬਾਰਾਂ ਦੀਆਂ ਵੋਟਾਂ ਪਵਾ ਲਓ ਜੀ।
ਠੀਕ,
ਜਿਹੜਾ ਉਹ ਲਾਡੀ ਦਾ ਪਹਿਲੇ ਲਾਡੀ ਦਾ ਪਹਿਲੇ ਹੀ ਐਬਸਕੂਲ ਕਰ ਗਿਆ।
ਮੈਂ ਮੈਂ ਕਰਦਾ। ਅਹ।